ਘਟਾ ਦਿੱਤੀਆਂ ਗਈਆਂ ਨੇਗੀਆਂ। ਜੇ ਸਕੀਮਾਂ ਹੀ ਨਹੀਂ ਹੋਣਗੀਆਂ ਤਾਂ ਮਜ਼ਦੂਰ ਸੜਕ ਤੇ ਖੜ ਕੇ ਥੋੜੀ ਦਿਹਾੜੀ ਕਰੂਗਾ। ਮਜ਼ਦੂਰ ਸੜਕ ਤੇ ਖੜਾ ਕੇ ਤੁਸੀਂ ਉਹ ਥੋੜੀ ਦਿਹਾੜੀ ਕਰਾਓਗੇ। ਅਲਟੀਮੇਟਲੀ ਉਹਨੂੰ ਕੋਈ ਕੰਮ ਤਾਂ ਦਿਓਗੇ। ਜੇ ਕੰਮ ਹੀ ਨਹੀਂ ਹੈਗਾ ਤਾਂ ਫਿਰ ਦਿਹਾੜੀ ਕਿੱਥੋਂ? ਫਿਰ ਤਾਂ ਮਸਟਰੋਲ ਬਣਨਾ ਹੀ ਨਹੀਂ, ਫਿਰ ਤਾਂ ਉਹਦਾ ਕੋਈ ਹੋਣਾ ਹੀ ਨਹੀਂ ਵੀ ਕੀ ਕੰਮ ਕੀ ਆ। ਫਿਰ ਉਹ ਸਫਾਈ ਇਕੱਲਾ ਸੜਕ ਤੇ ਖੜਾ ਝਾੜੂ ਥੋੜੀ ਮਾਰੀ ਜਾਊਗਾ, ਉਹਨੇ ਕੰਮ ਵੀ ਕਰਨਾਗਾ। ਤਾਂ ਜੇ ਕੰਮ ਹੀ ਨਹੀਂ ਹੋਊਗਾ ਤਾਂ ਕੰਮ ਖਤਮ ਕਰ ਦਿੱਤਾ ਗਿਆ।
ਪੰਜਾਬ ਵਿੱਚ ਐਵਰੇਜ ਕਿੰਨਾ
ਇੱਕ ਆંકੜਾ ਜਾਰੀ ਕੀਤਾ ਗਿਆ, ਉਹਨਾਂ ਨੇ ਕਿਹਾ ਕਿ 26 ਦਿਨਾਂ ਦਾ ਹੀ ਜਿਹੜਾ ਵਰਕ ਹੈ ਪੰਜਾਬ ਦੇ ਵਿੱਚ ਹੋ ਰਿਹਾ ਮਨਰੇਗਾ ਸਕੀਮ ਦੇ ਤਹਿਤ, ਤੇ 26 ਦਿਨ ਹੀ ਕੰਮ ਹੋ ਰਿਹਾ।
ਗੱਲ 26 ਦਿਨ ਦੇ ਕੰਮ ਦੀ ਨਹੀਂ, ਜਿਹੜੀਆਂ ਹੋਰ ਸਕੀਮਾਂ ਜਿਹੜੀਆਂ ਅਟੈਚ ਸੀਗੀਆਂ ਸਕੀਮ ਦੇ ਨਾਲ, ਉਹ ਸਾਰੀਆਂ ਖਤਮ ਕਰ ਦਿੱਤੀਆਂ ਗਈਆਂ। ਤੁਸੀਂ ਨਰੇਗਾ ਭਵਨ ਬਣਾ ਸਕਦੇ ਸੀ ਮਜ਼ਦੂਰਾਂ ਦੇ ਲਈ, ਹੋਰ ਬਹੁਤ ਬਹੁਤ ਸਕੀਮਾਂ ਨੇਗੀਆਂ, ਨੰਬਰ ਆਫ ਸਕੀਮ ਜਿਹੜੀਆਂ ਸਾਰੀਆਂ ਸਕ੍ਰੈਪ ਕਰ ਦਿੱਤੀਆਂ ਗਈਆਂ ਨੇਗੀਆਂ। ਸਿਰਫ ਦਿਨ ਵਧਾ ਦਿੱਤੇ ਗਏ ਤਾਂ ਕਿ ਲੋਕਾਂ ਨੂੰ ਪਤਾ ਨਾ ਲੱਗੇ ਪਰਦੇ ਦੇ ਪਿੱਛੇ ਕੀ ਹੋਇਆਗਾ। ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਪਰਦੇ ਦੇ ਪਿੱਛੇ ਕੀ ਕੀਤਾ ਹੈਗਾ, ਉਹ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ। Thank you ਜੀ।
ਸਰ, ਬਠਿੰਡਾ ਦਾ 20 ਏਕੜ ਜ਼ਮੀਨ ਹੈ, ਕਿਸ ਤਰ੍ਹਾਂ ਦੇ ਉਸ ਦੇ ਵਿੱਚ ਜਿਹੜੀ ਤੁਸੀਂ ਸ਼ਹਿਰੀ ਉਸਾਰੀ ਕਹਿ ਰਹੇ ਹੋ, ਕਿਸ ਤਰ੍ਹਾਂ ਦੇ ਬਣੀ, ਕੀ ਕੁਛ ਹੈ ਉਸ ਦਾ?
ਨਹੀਂ, ਉਹ ਤਾਂ ਅਸੀਂ 10 ਏਕੜ ਜਿਹੜੀ ਆ ਆਪਣਾ ਬੱਸ ਸਟੈਂਡ ਲਈ ਹੈ, 20 ਏਕੜ ਸ਼ਹਿਰੀ ਉਹਨਾਂ ਨੇ ਆਪਦਾ ਡਿਵੈਲਪ ਕਰਕੇ ਦੇਣਗੇ।
ਸੁਸਾਇਟੀ ਬਣਾਉਣਗੇ ਜਾਂ
ਉਹਨੇ ਆਪਦਾ ਉਹਨਾਂ ਦਾ, ਇਹ ਤਾਂ ਉਹਨਾਂ ਡਿਪਾਰਟਮੈਂਟ ਦਾ ਕੰਮ ਹੈ।
सर, 140% बढ़ा दिया, 60-40 की रेशो में 40 स्टेट को दे दिया और दूसरा स्कीमें भी कम कर दी। तो ऐसे में जब नरेगा के तहत या मान लो आप जी राम जी के तहत काम होंगे तो स्कीमें भी कम कर दी, रेशियो भी पैसे का बढ़ा दिया, तो इसका फर्क स्टेट को ज्यादा पड़ेगा नहीं? मतलब आप पर तो और ज्यादा बोझ आ जाएगा।
नहीं, मैं वही तो हमने चर्चा करना है कि देश की इकोनॉमी को, स्टेटों की इकोनॉमी को तहस नहस करने के लिए कि स्टेट बर्बाद हो जाए, स्टेट का फेडरल स्ट्रक्चर टूट जाए, स्टेट में बस एक आदमी की सरकार रहे, एक पार्टी की सरकार रहे और अपोजिशन खत्म हो जाए देश में, ऐसा संशोधन लगातार भारतीय जनता पार्टी की सरकार कर रही है और एक एक करके स्कीम ला रही है। किसी को पता नहीं लगने देती। पर लेकिन उसी पे चर्चा करने के लिए जो आप जितने भी अपने सवाल हैं आप सभी लोगों के, उन सभी के सवालों का जवाब हम punjab की विधानसभा में देंगे।
ਭਾਰਤ ਵਿੱਚ 4.5 ਕਰੋੜ ਮਨਰੇਗਾ
ਮੈਂ ਤੁਹਾਡੀ ਹਰ ਇੱਕ ਗੱਲ ਨਾਲ ਸਹਿਮਤ ਹਾਂ। ਮੈਂ ਕਹਿ ਰਿਹਾ ਕਿ ਸਾਰੀਆਂ ਗੱਲਾਂ ਦਾ ਜਵਾਬ ਮੈਂ ਉੱਥੇ ਦਿੱਤਾ, ਚਰਚਾ ਕੀ ਹੋਊਗੀ? ਸੋ ਚਰਚਾ ਜਦੋਂ ਤੁਸੀਂ ਆਓਗੇ, ਪ੍ਰੈਸ ਗੈਲਰੀ 'ਚ ਬੈਠੋਗੇ ਤੇ ਚਰਚਾ ਸਾਰੇ ਸੁਣੋਗੇ। Thank you.